Bhana Sidhu ਅਤੇ bhaana sidhu ਦੇ ਪਰਿਵਾਰ ਸਮੇਤ ਲੱਖਾ ਸਿਧਾਣਾ ਤੇ ਪੰਜਾਬ ਸਰਕਾਰ ਵੱਲੋਂ ਇੱਕ ਹੋਰ ਮਾਮਲਾ ਦਰਜ ਕਰ ਲਿਆ ਗਿਆ ਹੈ। ਜਾਣਕਾਰੀ ਮੁਤਾਬਕ ਬੀਤੇ ਦਿਨੀ bhaana sidhu ਦੀ ਰਿਹਾਈ ਨੂੰ ਲੈ ਤਿੰਨ ਤਰੀਕ ਨੂੰ ਭਾਰੀ ਇਕੱਠ ਹੋਇਆ ਸੀ, ਜਿਨ੍ਹਾਂ ਵੱਲੋਂ ਭਗਵੰਤ ਮਾਨ ਦੇ ਘਰ ਵੱਲ ਕੂਚ ਕੀਤਾ ਗਿਆ ਸੀ ਤੇ ਰਸਤੇ 'ਚ ਪੈਂਦੇ ਬੜਬਰ ਟੋਲ ਪਲਾਜ਼ਾ ਤੇ ਪੁਲਿਸ ਤੇ ਸਮਰਥਕਾਂ ਵਿਚਾਲੇ ਟਕਰਾਅ ਹੋਇਆ ਸੀ, ਜਿਸ ਨੂੰ ਲੈ ਹੁਣ ਪੰਜਾਬ ਪੁਲਿਸ ਵੱਲੋਂ ਥਾਣਾ ਧਨੌਲਾ 'ਚ ਸਤਾਰਾਂ ਲੋਕਾਂ ਦੇ ਬਾਏ ਨੇਮ ਅਤੇ ਡੇਢ ਸੌ ਤੋਂ ਦੋ ਸੌ ਅਣਪਛਾਤੇ ਲੋਕਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਮਾਮਲੇ 'ਚ bhaana sidhu ਦੇ ਪਿਤਾ ਬਿੱਕਰ ਸਿੰਘ, bhaana sidhu ਦੇ ਭਰਾ ਅਮਨਾ ਸਿੰਘ, bhaana sidhu ਦੀਆਂ ਭੈਣਾਂ ਕਿਰਨਪਾਲ ਕੌਰ ਤੇ ਸੁਖਪਾਲ ਕੌਰ, ਸਰਬਜੀਤ ਸਿੰਘ ਸਰਪੰਚ, ਪੰਚ ਰਣਜੀਤ ਸਿੰਘ, ਕੁਲਵਿੰਦਰ ਸਿੰਘ ਖਾਲਿਸਤਾਨੀ, ਲੱਖਾ ਸਿਧਾਣਾ, ਗੁਰਵਿੰਦਰ ਸਿੰਘ, ਸੁਖਪਾਲ ਸਿੰਘ, ਗੁਰਵਿੰਦਰ ਸਿੰਘ ਗਿੱਲ, ਬਲਜਿੰਦਰ ਸਿੰਘ, ਪ੍ਰਿਤਪਾਲ ਸਿੰਘ, ਗੁਰਮੁਖ ਸਿੰਘ, ਜੱਸੀ ਨਿਹੰਗ, ਅਮਰੀਕ ਸਿੰਘ, ਜਸਵੀਰ ਇੰਜੀਨੀਅਰ, ਇਹਨਾਂ ਸਾਰਿਆਂ ਦਾ ਬਾਏ ਨੇਮ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਇਹਨਾਂ ਸਾਰਿਆਂ ਦੇ ਵੱਖ-ਵੱਖ ਧਾਰਾਵਾਂ ਵੀ ਲਗਾਈਆਂ ਗਈਆਂ ਨੇ, ਜਿਨ੍ਹਾਂ ਦੇ ਨਾਲ ਸੌ ਤੋਂ ਡੇਢ ਸੌ ਬੰਦੇ ਅਣਪਛਾਤਿਆਂ ਦਾ ਵੀ ਵਿੱਚ ਦਰਜ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਸਾਰਿਆਂ ਦੇ ਉੱਤੇ ਨੈਸ਼ਨਲ ਹਾਈਵੇ ਐਕਟ ਉੱਨੀ ਸੌ ਛਪੰਜਾ ਦੀ ਧਾਰਾ ਅੱਠ B, Public Prevention of Damage to Public and Private Property Act ਦੋ ਹਜ਼ਾਰ ਚੌਦਾਂ ਸੈਕਸ਼ਨ ਚਾਰ ਤੇ ਆਈ ਪੀ ਸੀ ਦੀ ਧਾਰਾ ਦੋ ਸੌ ਤਿਰਾਸੀ, ਇੱਕ ਸੌ ਛਿਆਸੀ, ਤਿੰਨ ਸੌ ਤਰਵੰਜਾ, ਦੋ ਸੌ ਉਣੰਜਾ, ਚਾਰ ਸੌ ਸਤਾਈ, ਤਿੰਨ ਸੌ ਸੱਤ, ਇੱਕ ਸੌ ਅਠਤਾਲੀ, ਇੱਕ ਸੌ ਸਤਾਰਾਂ ਤੇ ਦੋ ਸੌ ਅਠਾਹਠ ਸਮੇਤ ਇਹ ਸਾਰੀਆਂ ਧਾਰਾਵਾਂ ਇਹਨਾਂ ਸਾਰਿਆਂ ਦੇ ਉੱਤੇ ਲਾਈਆਂ ਗਈਆਂ ਨੇ। ਤੇ ਜਦ ਇਸ ਮਾਮਲੇ ਬਾਰੇ ਥਾਣਾ ਧਨੌਲਾ ਦੀ ਪੁਲਿਸ ਨਾਲ ਗੱਲਬਾਤ ਕਰਨੀ ਚਾਹੀ ਤੇ ਪੁਲਿਸ ਅਧਿਕਾਰੀਆਂ ਨੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ ਹੈ ਤੇ bhaana sidhu ਦੇ ਪਰਿਵਾਰ ਨਾਲ ਵੀ ਸੰਪਰਕ ਨਹੀਂ ਹੋ ਪਾ ਰਿਹਾ। ਇੱਥੇ ਦੱਸਣਯੋਗ ਹੈ ਕਿ ਤਿੰਨ ਤਰੀਕ ਨੂੰ ਪੁਲਿਸ ਦੇ ਨਾਲ ਸਾਰੇ ਸਮਰਥਕਾਂ ਦਾ ਸਮਝੌਤਾ ਹੋ ਗਿਆ ਸੀ, ਜਿਸ ਕਾਰਨ ਜੋ ਧਰਨਾ ਸੀਗਾ ਉੱਥੋਂ ਚੱਕ ਲਿਆ ਗਿਆ ਤੇ ਦਸ ਤਰੀਕ ਤੱਕ ਭਾਨੇ ਸਿੱਧੂ ਦੇ ਮਾਮਲੇ ਨੂੰ ਸੁਲਝਾਉਣ ਦਾ ਆਸ਼ਵਾਸਨ ਦਿੱਤਾ ਗਿਆ ਸੀ। ਪਰ ਅੱਜ ਇੱਕ ਨਵਾਂ ਮਾਮਲਾ ਭਾਨੇ ਸਿੱਧੂ ਦੇ ਪਰਿਵਾਰ ਅਤੇ ਉਹਨਾਂ ਦੇ ਸਮਰਥਕ ਅਤੇ ਲੱਖਾ ਸਿਧਾਣਾ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਦਰਜ ਕਰ ਲਿਆ ਗਿਆ। ਬਰਨਾਲਾ ਤੋਂ ਆਸ਼ੀਸ਼ ਦੀ ਰਿਪੋਰਟ।